ਤਲਨ ਤਰਨ ਜਿੰਮੀ ਚੋਮ ਦੇ ਅੰਦਰ ਅਸੀਂ ਹਰਜੀਤ ਸਿੰਘ ਸੰਧੂ ਜੀ ਨੂੰ ਪਾਰਟੀ ਦਾ ਕਮਲ ਦਾ ਨਿਸ਼ਾਨ ਦੇ ਤੇ ਖੜੇ ਕੀਤਾ। ਹੋਰ ਅੱਜ ਸਾਡਾ ਬੂਟ ਕਾਰਕਟਰ ਸੰਮੇਲਨ। ਬੀਜੇਪੀ ਪੰਜਾਬ ਦੇ ਲੋਕਾਂ ਨੂੰ ਇਹ ਕਹਿਣਾ ਚਾਹੁੰਦੀ ਹੈ ਕਿ ਪੰਜਾਬ ਦੇ ਕਿਸਾਨ ਦਾ ਭਲਾ ਅਗਰ ਕੋਈ ਕਰ ਸਕਦਾ ਤੇ ਬੀਜੇਪੀ। ਜੀ। ਪੰਜਾਬ 'ਚ ਕਾਨੂੰਨ ਦਾ ਰਾਜ ਅਗਰ ਕੋਈ ਲਿਆ ਸਕਦਾ ਤੇ ਬੀਜੇਪੀ ਲਿਆ ਸਕਦੀ। ਪੰਜਾਬ ਦੇ ਅੰਦਰ ਅਮਨ ਸ਼ਾਂਤੀ ਤੇ ਕੋਈ ਪਹਿਰਾ ਦੇ ਸਕਦਾ ਲੋਕੀ ਜੀ ਇਹ ਜਿਮਨੀ ਚੋਣ ਆਮ ਆਦਮੀ ਪਾਰਟੀ ਨੂੰ ਇਹ ਸੰਕੇਤ ਦੇਣ ਲਈ ਜ਼ਰੂਰੀ ਹੈ ਕਿ ਸਾਡੇ 3.5 ਸਾਲ ਦੇ ਰਾਜ ਚ ਜਿਹੜਾ ਝੂਠ ਦਾ ਰਾਜ ਤੁਸੀਂ ਕੀਤਾ ਹੈ ਕੱਪੜੇ ਦਾ ਰਾਜ ਕੀਤਾ ਜਿਹੜੀਆਂ ਕਮਿਟਮੈਂਟ ਆਪਣੀਆਂ ਚਾਹੇ ਪਹਿਣਾ ਨਾਲ ਸੀ ਚਾਹੇ ਕਿਸਾਨਾਂ ਨਾਲ ਸੀ ਚਾਹੇ ਪੰਜਾਬ ਦੇ ਅੰਦਰ ਕਾਨੂੰਨ ਵਿਵਸਥਾ ਜਿਹੜਾ ਫੇਲਿਅਰ ਹੋਇਆ ਹੈ ਇਹਨਾਂ ਮੁੱਦਿਆਂ ਨੂੰ ਲੈ ਕੇ ਅਸੀਂ ਇਸ ਜਿਮਨੀ ਚੋਣ ਚ ਨੂੰ ਘੇਰਾਂਗੇ ਔਰ ਲੋਕਾਂ ਨੂੰ ਆਵਾਜ਼ ਕਰਾਂਗੇ ਕਿ ਬੀਜੇਪੀ ਔਰ ਮੋਦੀ ਦੇ ਨਾਲ ਜੁੜੋ ਗਵਰਨਮੈਂਟ ਕਿੱਥੇ ਹੁੰਦੀ ਹੈ ਜਿੱਥੇ ਅਮਨ ਹੋਏਗਾ ਸ਼ਾਂਤੀ ਹੋਏਗੀ ਤੁਸੀਂ ਆਪਣਾ ਘਰ ਵੀ ਉੱਥੇ ਲੈਂਦੇ ਹੋ ਪਹਿਲਾਂ ਗੌਂਡ ਮੱਥਾ ਦੇਖਦੇ ਹੋ ਅੱਜ ਪੰਜਾਬ ਦਾ ਵਿਕਾਸ ਇਸ ਕਰਕੇ ਰੁਕਿਆ ਹੈ ਕਿ ਪੰਜਾਬ ਦੇ ਅੰਦਰ ਇਨਵੈਸਟਰ ਨੂੰ ਲੱਗਦਾ ਕਿ ਮੈਂ ਸੁਰੱਖਿਤ ਨਹੀਂ ਹੈਗਾ ਮੇਗਾ ਮੇਰਾ ਕੰਮ ਸੁਰੱਖਿਤ ਨਹੀਂ ਹੈਗਾ ਬੰਦੇ ਨੂੰ ਜਾਨ ਨੂੰ ਆਪਣੀ ਪਿਆਰੀ ਹੁੰਦੀ ਹੈ ਇੱਥੇ ਕੀ ਹੈ ਪੁਲਿਸ ਦਾ ਕੋਈ ਰਾਜਨੀਏ ਪੁਲਿਸ ਤਾਂ ਮੱਦੇਸਤ ਬਣੀ ਹੋਈ ਐ ਗੈਂਗਸਟਰ ਦੰਦਾਂ ਆਂਦੇ ਨੇ ਗੋਲੀਆਂ ਚੱਲਦੀਆਂ ਜੇਲ੍ਹ ਦੇ ਅੰਦਰੋਂ ਇੰਟਰਵਿਊ ਹੋ ਜਾਂਦੇ ਨੇ ਲੇਕਿਨ ਇਹ ਮਾਨਦੀ ਸਰਕਾਰ ਕੇਂਦਰੀ ਬਾਲ ਜਿਹੜਾ ਉਹ ਮੁਕਤदर्शक ਬਣਾ ਬੈਠਾ ਪੰਜਾਬੀ ਤੰਗ ਹੋ ਗਿਆ ਸਾਡੇ 3 ਸਾਲ ਚ ਇਸ ਕਰਕੇ ਜ਼ਰੂਰੀ ਐ ਕਿ ਇਹ ਜਿਮਨੀ ਚੋਣ ਨੂੰ ਪੰਜਾਬ ਦੇ ਲੋਕੀ 2027 ਔਰ ਇਸ ਸਰਕਾਰ ਨੂੰ ਸੰਕੇਤ ਦੇਣ ਕਿ ਅਸੀਂ ਤੁਹਾਡੇ ਤੋਂ ਦੁਖੀ ਆਂ ਤੁਹਾਡੇ ਤੋਂ ਨਰਾਜ਼ ਆਂ ਭਾਈ ਚਾਹੇ ਹਾੜਾ ਆਏ ਹੁਣ ਤਾਂ ਵੀ ਕੋਈ ਕਿਤੇ ਲੱਭੇ ਨਹੀਂ ਸੇਵਾ ਤੁਸੀਂ ਕਰਦੇ ਨਹੀਂ ਸਵਾਏ ਖਸ਼ਤੇ ਆਰਵਾਜੀ ਜੇ ਤੁਹਾਨੂੰ ਕੁਝ ਨਹੀਂ ਆਂਦਾ ਇਸ ਜਿਮਨੀ ਜੋਂ ਤੋਂ ਇੱਕ ਸੰਦੇਸ਼ ਜਾਏ ਕਿ ਪੰਜਾਬ ਤੁਹਾਡੇ ਤੋਂ ਦੁਖੀ ਹੈ ਹੁਣ ਵੀ ਦੇਖੋ ਨਾ ਰਾਜ ਸਵਾਦੀ ਸੀਟ ਹੈ ਜਾਂ ਪੰਜਾਬ ਦੀਆਂ ਮਾਵਾਂ ਨੇ ਪੰਜਾਬੀ ਜਮਲਾ ਬੰਦ ਕਰਤੇ ਨੇ ਕੋਈ ਨੀ ਟਿਕ ਪੰਜਾਬ ਦੇ ਅੰਦਰ ਆਪਣੇ ਕਿਸੇ ਕਾਰਜਕਰਤਾ ਨੂੰ ਦੇ ਲੈਂਦੇ ਵੀ ਇਸ ਕਰਕੇ ਇਹ ਸੋਦੇਵਾਲੀ ਕਰਨ ਵਾਲੇ ਲੋਕ ਨੇ ਭ੍ਰਸ਼ਟਾਚਾਰ ਕਰਨ ਵਾਲੇ ਲੋਕ ਨੇ ਇਹਨਾਂ ਦਾ ਚਿਹਰਾ ਹੁਣ ਬਿਲਕੁਲ ਨੰਗਾ ਹੋ ਚੁੱਕਿਆ ਹੈ ਔਰ ਮੈਨੂੰ ਲੱਗਦਾ ਤਰਨ ਤਰਨ ਦੇ ਲੋਕੀ ਜਿਹੜੇ ਆ ਬੀਜੇਪੀ ਨਾਲ ਜਾਣਗੇ ਮੋਦੀ ਨਾਲ ਜਾਣਗੇ ਪਰ ਮੈਂ ਤੁਹਾਡੇ ਸਾਹਮਣੇ ਪੁੱਛਿਆ ਕੀ ਵੀ ਸਾਡਾ ਕੈਂਡੀਡਟ ਜਿਹੜਾ ਹੈ ਹਰਜੀਪ ਤੁਹਾਨੂੰ ਮਿਲਦਾ ਉਹ ਕਦੇ ਮਿਲਦਾ ਤੁਹਾਡੇ ਦੁੱਖ ਸੁੱਖ ਜੀ ਸਾਹਮਣੇ ਹੁੰਦਾ ਮੈਂ ਤੁਸੀਂਾਰੇ ਤੇ ਜੀ ਤੁਸੀਂ ਦੇਖ ਲੜਾ ਜੀ ਤੇ ਲੋਕਾਂ ਨੂੰ ਸੇਵਕ ਚਾਹੀਦਾ ਜਾਂ ਭ੍ਰਸ਼ਟਾਚਾਰੀ ਚਾਹੀਦੇ ਨੇ ਜਾਂ ਡਰਾਉਣ ਵਾਲੇ ਲੋਕ ਚਾਹੀਦੇ ਨੇ ਇਹ ਲੋਕਾਂ ਨੇ ਤੈਅ ਕਰਨਾ ਔਰ ਮੈਨੂੰ ਪੂਰੀ ਉਮੀਦ ਹੈ ਕਿ ਤਰਨ ਤਰਨ ਬੀਜੇਪੀ ਨਾਲ ਖੜਾ ਸਦੀਪ ਸਿੰਘ ਨੀ ਉਹ ਹੈ ਜਿੰਨੇ ਸੂਬਾ ਸੰਭਾਲਦਾ ਮੰਤਰ ਅਮਰ ਜੇ ਇਹ ਬੋਟਮ ਨੂੰ ਦੇਖਣਾ ਹੋਏਗਾ ਨਾ ਮੈਂ ਪਹਿਲਾਂ ਹੀ ਕਹਿ ਰਹਿਣਾ ਕਿ ਪੰਜਾਬ ਦਾ ਨੇ ਬੜੇ ਸੰਤਾਪ ਤੋਂ ਬਾਅਦ ਬੜੇ ਬਲੀਦਾਨ ਹੋਏ ਉਸ ਵੇਲੇ ਅਮਨ ਤੇ ਸ਼ਾਂਤੀ ਪਾਈ ਹੈ ਅਸੀਆਂ ਕੋਈ ਵੀ ਤਾਕਤਾਂ ਜਿਹੜੀਆਂ ਪੰਜਾਬ ਦੇ ਅਮਨ ਤੇ ਸ਼ਾਂਤੀ ਨੂੰ ਢਾਲ ਆ ਸਕਦੀਆਂ ਉਹਦੇ ਤੋਂ ਮੋਟਰ ਨੂੰ ਬਚਣਾ ਚਾਹੀਦਾ ਔਰ ਵਿਕਾਸ ਦੇ ਨਾਲ ਜੁੜਨਾ ਚਾਹੀਦਾ ਵਿਕਾਸ ਦੇ ਨਾਲ ਚੱਲਣਾ ਚਾਹੀਦਾ ਮੇਰਾ ਤਾਂ ਸਿੱਧਾ ਸੰਦੇਸ਼ ਹੈ ਜੀ ਇਹ ਕਿ ਇਤਿਹਾਸ ਕਿਥੇ ਸਟੈਂਡ ਕਰਦੀ ਹੈ ਇਤਿਹਾਸ ਹੀ ਸਾਰਾ ਇਹ ਸਾਰਾ ਇਤਿਹਾਸ ਹੀ ਹੈ ਇਹ ਇਤਿਹਾਸ ਤੋਂ ਆਏ ਨੇ ਔਰ ਕੋਈ ਬੂਤ ਐਸਾ ਨਹੀਂ ਜਿੱਤੋਂ ਦਰਸ਼ਕਾ ਰਕਰਤਾ ਨਹੀਂ ਆਏ ਇਹ ਸਾਰੇ ਪਿੰਡੂ ਲੋਕ ਨੇ ਇਹ ਨਾਲ ਵਾਲਾ ਝਾਤੀ ਮਾਰ ਨੂੰ ਇੱਕ ਵਾਰੀ ਕੈਮਰਾ ਮਾਰ ਮਾਰ ਕੇ ਦੇਖੋ ਜਦੀਸ਼ ਗੈਂਦਰ ਸਰਕਾਰ ਨੇ 12000 ਕਰੋੜ ਰੁਪਏ ਦਾ ਅੰਦਾਜ਼ਾ ਤੁਸੀਂ ਲੋਕ ਸਵਾਲ ਨਹੀਂ ਕਰਦੇ ਪਰ ਸਰਕਾਰ ਨੂੰ ਜਵਾਬ ਨਹੀਂ ਦੇ ਰਹੀ ਤੁਸੀਂ ਸਰਕਾਰ ਕੀ ਹੈ ਕਿ ਜਿਹੜਾ ਡਿਜਾਸਟਰ ਬਣਦਾ ਭਾਜੀ ਪੈਸਾ ਆਣਾ ਹੁੰਦਾ ਉਹਦਾ ਅਲੱਗ ਹੈਡ ਬਣਾਉਣਾ ਹੁੰਦਾ ਇਹ ਸਰਕਾਰ ਨੇ ਜਨਰਲ ਜੀ ਉਹ ਪੈਸਾ ਜਿਹੜਾ ਉਹ ਪਾ ਲਿਆ ਗੁਰਦਪੁਰਦ ਕਰ ਬੈਠੇ ਜਵਾਬ ਕਿੱਦੋਂ ਦੇਣ ਲੋਕਾਂ ਦੀ ਭਲਾਈ ਚ ਜਿਹੜਾ ਹਾਰ ਦਾ ਪੈਸਾ ਲੱਗਣਾ ਸੀ ਉਹ ਲੱਗਣ ਦੀ ਜਗਾ ਇਹਨਾਂ ਦੇ ਐਡਵਰਟਾਈਜ਼ਮੈਂਟ ਜਾਂ ਕੇਸਰੀ ਵਾਲਦੀ ਦਾ ਹੈਲੀਕਾਪਟਰ ਜਹਾਜ਼ ਇਹ ਉਹਦੀ ਸੁਵਿਧਾਵਾਂ ਦੇ ਅੰਦਰ ਲਗਾਤਾ ਲੋਕੀ ਦੇ ਉੱਤੇ ਉੱਤੇ ਖੜੇ ਨੇ ਔਰ ਇਹ ਮੁਕਰ ਨਹੀਂ ਸਕਦੇ ਕੈਕ ਦੀ ਰਿਪੋਰਟ ਜੀ ਵੀ ਹੋਈ ਹੈ ਕਿ ਤੁਹਾਡੇ ਕੋਲ ਪੈਸਾ ਆਏਦਾ ਔਰ ਇਹਨਾਂ ਦੇ ਆਪਣੇ ਮੰਤਰੀ ਵੀ ਬੰਦੇ ਨੇ ਅਭੀ ਆਇਆ ਨੇ ਖਰਚਣਾ ਕਦੋਂ ਸੀ ਇਸ ਕਰਕੇ ਇਹਨਾਂ ਲੋਕਾਂ ਨੇ ਪੰਜਾਬੀਆਂ ਦਾ ਵੋਟ ਲੈਣ ਵੇਲੇ ਇਹਨਾਂ ਦਾ ਕੈਰੈਕਟਰ ਹੋਰ ਸੀ ਅੱਜ ਇਹਨਾਂ ਦਾ ਕੈਰੈਕਟਰ ਬਦਲ ਚੁੱਕਿਆ ਇਹ ਕੇਵਲ ਔਰ ਕੇਵਲ ਭਰਮ ਭਲਾ ਕੇ ਝੂਠ ਬੋਲ ਕੇ ਦੁਆਰਾ ਹੀ ਕੋਈ ਲੋਕਾਂ ਦੇ ਵੋਟ ਲੈਣ ਜਾਂਦੇ ਉਹ ਮਿਲ ਨਹੀਂ ਆਉਂਦੇ ਤੁਹਾਡੀ ਸਰਕਾਰੋਂ ਦੇ ਜਿਹੜੇ ਇਹਨਾਂ ਤੋਂ ਬਲੇਕ ਦੀ ਉਹਨਾਂ ਦੀ ਜਾਂਚ ਕਰਾਈਏ ਕਿਥੇ ਆਪ ਦੀ ਅਸੀਂ ਤਾਂ ਪਹਿਲਾਂ ਹੀ ਕਹਿ ਰਹੇ ਹਾਂ ਅਸੀਂ ਤਾਂ ਬੜੀ ਦੇਰ ਤੋਂ ਕਹਿ ਰਹੇ ਹਾਂ ਜੀ ਜਿਹੜਾ ਇਹ ਡਿਜਾਸਟਰ ਫੰਡ ਦਾ ਪੈਸਾ ਇਹਦੀ ਜਾਂਚ ਨਿਰਪੱਖ ਚ ਜਾਂਚ ਜਿਹੜੀ ਹੈ ਸਰਕਾਰ ਜੇਕਰ ਹਿੰਮਤ ਹੈਗੀ ਹੈ ਤੇ ਨਿਸ਼ਪੱਖ ਜਾਂਚ ਜੱਜ ਕੋਲੋਂ ਕਰਵਾਏ ਸੀਡਿੰਗ ਜੱਜ ਕੋਲੋਂ ਆਪੇ ਬਕਬੂਤਾ ਤੋਂ ਪਾਣੀ ਦਾ ਪਾਣੀ ਹੋਇਆ ਨਾ ਪਰ ਕੋਈ ਯੋਗ ਸ਼ਬਦ ਨਹੀਂ ਕਿ ਮੈਂ ਤਰਨ ਤਰਨ ਵਿਧਾਨ ਸਭਾ ਦਾ ਲੋਕਾਂ ਦਾ ਕਿਵੇਂ ਧਨਵਾਦ ਕਰਾਂ ਅੱਜ ਇੱਕ ਸਿਰਫ ਬੂਤ ਦੀ ਸੰਗਠਨਾਤਮਕ ਬੈਠਕ ਸੀ ਹਰੇਕ ਬੂਤੋਂ ਪਿਛਲੇ ਲੰਬੇ ਸਮੇਂ ਤੋਂ ਕੰਮ ਕਰਨ ਵਾਲੇ 10 ਤੋਂ 11 ਲੋਕਾਂ ਦੀਆਂ ਟੀਮਾਂ ਸੀ ਤੇ ਅੱਜ ਤਰਨ ਤਰਨ ਵਿਧਾਨ ਸਭਾ ਦਾ ਜਿਹੜਾ ਬੂਤ ਦਾ ਸੰਗਠਨਾਤਮਕ ਬੈਠਕ ਉਹ ਵੀ ਤੁਸੀਂ ਦੇਖਿਆ ਰਲੀਆਂ ਦਾ ਰੂਪ ਧਨ ਕਰ ਦਿੱਤਾ ਇਹ ਇਥੋਂ ਬਿਲਕੁਲ ਸਿੱਧ ਹੈ ਕਿ ਲੋਕ ਜਿਹੜੇ ਆ ਉਹ 11 ਨਵੰਬਰ ਨੂੰ ਇੱਕ ਇੱਕ ਵੋਟ ਜਿਹੜੀ ਆ ਉਹ ਕਮਲ ਦੇ ਫੁੱਲ ਤੇ ਪਾ ਕੇ 14 ਨਵੰਬਰ ਨੂੰ ਜਿਹੜਾ ਉਹ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਹੱਕ ਦੇ ਵਿੱਚ ਹੱਥਵਾ ਦੇਣ ਨੂੰ ਤਿਆਰ ਪਰ ਤਿਆਰ ਬੈਠੇ ਲੋਕਾਂ ਰੰਗਾਰਾ ਦਾ ਸਾਥ ਮਿਲ ਰਿਹਾ ਪੂਰਾ ਪਿੰਡਾ ਦੇ ਜੀ ਲਗਾਤਾਰ ਤੁਸੀਂ ਪਿਛਲੇ ਪਿਛਲੇ ਸਮੇਂ ਤੋਂ ਹੀ ਦੇਖ ਲਓ ਲਗਾਤਾਰ ਲੋਕ ਸੈਂਕੜਿਆਂ ਦੀ ਗਿਣਤੀ 'ਚ ਜਿੱਥੇ ਪਿੰਡਾ 'ਚ ਸ਼ਮੂਲੀਅਤ ਕੀਤੀ ਹੈ ਉੱਥੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਪ੍ਰਤੀ ਲੋਕਾਂ ਦਾ ਵਿਸ਼ਵਾਸ ਵੀ ਅਥਾ ਜਿਹੜਾ ਲੋਕਾਂ ਨੂੰ ਬੁਲਾ ਲੋਕ ਬਸੂਚ ਕਰਦੇ ਆ ਕਿ ਜੇ ਸਾਡੇ ਇਲਾਕੇ ਦੀ ਖੁਸ਼ਹਾਲੀ ਹੋ ਸਕਦੀ ਸਾਡੇ ਇਲਾਕੇ ਤੋਂ ਗੈਂਗਸਟਰ ਬਾਦ ਕੱਟੂ ਸਰਕਾਰ ਸਾਡੇ ਇਲਾਕੇ ਚੋਂ ਨਸ਼ਾ ਖਤਮ ਹੋ ਸਕਦਾ ਸਾਡੇ ਇਲਾਕੇ ਚੋਂ ਬੇਰੁਜ਼ਗਾਰੀ ਖਤਮ ਹੋ ਸਕਦੀ ਹੈ ਤੇ ਇੱਕੋ ਇੱਕ ਪਾਰਟੀ ਆ ਭਾਰਤੀ ਜਨਤਾ ਪਾਰਟੀ ਲੋਕ ਬੜੀ ਵੱਡੀ ਗਿਣਤੀ ਦੇ ਵਿੱਚ ਆਜਾ ਕੇ ਲੋਕਾਂ ਨੇ ਵਿਸ਼ਵਾਸ ਵੀ ਦਿੱਤਾ ਕਿ ਗੁਰੂ ਕਿਰਪਾ ਕਰੇ 14 ਤਰੀਕ ਨੂੰ ਲੋਕ ਜਿਹੜਾ ਪਰਮਾਤਮਾ ਦੀ ਮਿਹਰ ਸਦਕਾ ਸ਼ੀਬਾ ਸਦਕਾ ਕਮਲ ਦੇ ਫੁੱਲ ਨੂੰ ਵੋਟ ਪਾ ਕੇ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਦੇ ਆਖੇ ਚ ਫਤਵਾ ਦੇ ਗਿਉ ਤਿਆਰ